ਹਾਂਜੀ, ਸਤਿ ਸ਼੍ਰੀ ਅਕਾਲ। ਹੋਰ ਸੁਣਾਓ, ਸਾਰੇ ਭੈਣ ਭਰਾ ਠੀਕ ਠਾਕ ਨੇ ਜੀ? ਅੱਜ ਨਾ ਮੈਂ ਉਦਾਂ ਹੀ ਸਵੇਰੇ ਉੱਠ ਕੇ ਪਾਠ ਪੂਠ ਕਰਕੇ ਤੇ ਮੈਂ ਫੇਸਬੁੱਕ ਖੋਲ੍ਹ ਲਈ ਤੇ ਮੇਰੇ ਕੋਲ ਨਾ ਪਾਠੀ ਸਿੰਘ ਦੀ ਵੀਡੀਓ ਆਈ। ਮੈਂ ਪਹਿਲਾਂ ਵੀ ਵੇਖੀ ਸੀ ਹਨਾ, ਪਾਠੀ ਸਿੰਘ ਦੀ ਵੀਡੀਓ ਆਈ। ਪਿੰਡ ਵਾਲਿਆਂ ਨੇ ਨਾ ਬੜਾ ਵਧੀਆ ਉਹਨੂੰ ਘਰ ਬਣਾ ਕੇ ਦਿੱਤਾ, ਚੰਗਾ ਪੈਸਾ ਲਾ ਕੇ, ਜਿੱਦਾਂ ਦੀਆਂ ਆਪਣੀਆਂ ਕੋਠੀਆਂ ਲੋਕਾਂ ਦੀਆਂ ਉੱਦਾਂ ਦਾ ਪੈਸਾ ਲਾ ਕੇ ਘਰ ਬਣਾ ਕੇ ਦਿੱਤਾ ਹਨਾ। ਮੇਰੇ ਮਨ 'ਚ ਨਾ ਉਹ ਗੱਲ ਹੋਈ ਤੇ ਛੇ ਕੁ ਮਹੀਨੇ ਪਹਿਲਾਂ ਦੀ ਗੱਲ ਏ, ਮੇਰੇ ਮਨ 'ਚ ਨਾ ਸਾਡੀ ਕਲੋਨੀ ਦੀ ਗੱਲ, ਸਾਡੇ ਸ਼ਹਿਰ ਦੀ, ਸਾਡੀ ਕਲੋਨੀ ਦੀ ਗੱਲ ਚੇਤਾ ਆ ਗਈ ਮੈਨੂੰ ਹਨਾ। ਕੀ ਹੋਇਆ, ਮੈਂ ਤੁਹਾਨੂੰ ਪਾਠੀ ਸਿੰਘ ਦੀ ਗੱਲ ਦੱਸਦਾ, ਹਰੇਕ ਇੱਕੋ ਜਿਹਾ ਨਹੀਂ ਹੁੰਦਾ ਹੈਗਾ। ਤੇ ਸਾਡੇ ਨਾਲ ਗੁਰੂ ਘਰ ਦੇ ਵਿੱਚ ਪਾਠੀ ਸਿੰਘ ਰੱਖ ਲਿਆ ਇੱਕ ਹਨਾ, ਪਾਠੀ ਸਿੰਘ ਰੱਖ ਲਿਆ। ਉਹਦੀ ਉਮਰ ਹੋਏਗੀ ਘੱਟੋ ਘੱਟ ਨਾ ਨਾ ਕਰਦਿਆਂ ਪਚਵੰਜਾ ਤੋਂ ਅਠਵੰਜਾ ਸਾਲ ਦੇ ਵਿੱਚ ਵਿੱਚ, ਸੱਠ ਸਾਲ ਦੇ ਵਿੱਚ ਵਿੱਚ। ਕਿਉਂ ਮੈਨੂੰ ਲੱਗਦਾ ਬੱਤੀ ਤੇਤੀ ਸਾਲ ਦੀ ਜਾਂ ਚੌਂਤੀ ਸਾਲ ਦੀ ਉਹਦੀ ਕੁੜੀ ਸੀ। ਮੇਰੀ ਇਕੱਤੀ ਸਾਲ ਉਮਰ ਹੈ ਤੇ ਮੇਰੇ ਨਾਲੋਂ ਚਾਰ ਸਾਲ ਵੱਡੀ ਸੀ ਉਹਦੀ ਕੁੜੀ, ਠੀਕ ਹੈ। ਚਲੋ ਜੀ, ਪਾਠੀ ਸਿੰਘ ਰੱਖ ਲਿਆ। ਚਲੋ ਚੱਲਦਾ ਰਿਹਾ ਵਧੀਆ, ਦੋ ਤਿੰਨ ਮਹੀਨੇ ਵਧੀਆ ਚੱਲਦਾ ਰਿਹਾ ਹਨਾ, ਵਧੀਆ ਚੱਲਦਾ ਰਿਹਾ। ਹੌਲੀ ਹੌਲੀ ਹਨਾ ਜਿਵੇਂ ਜਿਵੇਂ ਟਾਈਮ ਲੰਘੀ ਗਿਆ, ਉਹਦੀ ਅਸਲੀਅਤ ਸਾਹਮਣੇ ਆਉਂਦੀ ਗਈ ਹਨਾ। ਇਹ ਕੋਈ ਅਸਲ ਗੱਲ ਹੈ, ਕੋਈ ਕਹਾਣੀ ਨਹੀਂ ਹੈਗੀ, ਇਹ ਸਾਡੇ ਨਾਲ ਜੋ ਬੀਤੀ ਹਨਾ, ਸਾਨੂੰ ਉਹ ਚੀਜ਼ ਮੈਂ ਤੁਹਾਨੂੰ ਦੱਸਣ ਡਿਆ, ਜੋ ਸਾਡੀ ਕਲੋਨੀ ਵਾਲਿਆਂ ਨਾਲ, ਜੋ ਸਾਡੇ ਨਾਲ ਆਪ ਬੀਤੀ ਹੈ ਹਨਾ, ਹੱਡ ਬੀਤੀ ਦੱਸਣ ਡਿਆ ਤੁਹਾਨੂੰ ਮੈਂ। ਚਲੋ ਜੀ, ਕਰਦਿਆਂ ਕਰਾਂਦਿਆਂ ਨਾ ਉਹ ਬਾਬਾ ਨਾ ਤੰਗ ਕਰਨ ਲੱਗ ਗਿਆ ਹਨਾ, ਕਦੀ ਕਿਸੇ ਗੱਲ ਤੋਂ, ਕਦੀ ਕਿਸੇ ਗੱਲ ਤੋਂ ਤੰਗ ਕਰਨ ਲੱਗ ਗਿਆ। ਮਤਲਬ ਜਿਵੇਂ ਹੁਣ ਲਾ ਲਓ ਕਿਸੇ ਦੇ ਘਰ ਦਾ ਬੂਹਾ ਖੁੱਲ੍ਹਾ, ਗਰਾਹੀ ਲੈਣ ਗਿਆ, ਕਿਸੇ ਦੇ ਘਰ ਦਾ ਬੂਹਾ ਖੁੱਲ੍ਹਾ, ਬੂਹਾ ਖੜਕਾਉਣ ਵਾਲੀ ਆਵਾਜ਼ ਨਹੀਂ ਮਾਰਨੀ, ਸਿੱਧਾ ਅੰਦਰ ਤੁਰ ਜਾਂਦਾ। ਯਾਰ ਪਤਾ ਕੀ ਗੱਲ ਏ, ਆਪਣੇ ਲਾ ਲਓ ਸਭ ਘਰ ਦੇ ਵਿੱਚ ਕੋਈ ਲੇਡੀਜ਼ ਏ ਭਾਵੇਂ ਜਾਂ ਕੋਈ ਵੀ ਯਾਰ ਕੁੜੀ ਏ, ਆਪਣੀ ਭੈਣ ਏ ਆਪਣੀ ਜਾਂ ਮਾਤਾ ਜਾਂ ਘਰ ਦੀ ਏ ਹਨਾ, ਉਹ ਕਈ ਵਾਰ ਬਗੈਰ ਚੁੰਨੀ ਤੋਂ ਹੁੰਦੀ, ਨੋਰਮਲ ਜਿਹੀ ਗੱਲ ਏ ਯਾਰ ਹਨਾ, ਬਗੈਰ ਚੁੰਨੀ ਤੋਂ ਹੁੰਦੇ ਤੇ ਇੱਦਾਂ ਦੀਆਂ ਗੱਲਾਂ ਕਰਨ ਲੱਗ ਗਿਆ। ਇੱਧਰ ਦੀ ਉੱਧਰ ਲਾ ਉਂਗਲ ਲਾ ਦੇਣੀ, ਉੱਧਰ ਦੀ ਇੱਧਰ ਲਾ ਦੇਣੀ, ਵੀ ਕਲੋਨੀ ਦੇ ਵਿੱਚ ਪਾੜ ਪਾਉਣ ਲੱਗ ਗਿਆ ਹਨਾ, ਪਾੜ ਪਾਉਣ ਲੱਗ ਗਿਆ। ਅੱਧੀ ਕਲੋਨੀ ਅਲੱਗ ਹੋ ਗਈ, ਅੱਧੀ ਅਲੱਗ ਹੋ ਗਈ, ਅੱਧੀ ਅੱਧੇ ਕਹਿਣਾ ਸੀ ਬਾਬਾ ਰੱਖਣਾ, ਅੱਧੇ ਕਹਿਣਾ ਸੀ ਨਹੀਂ ਰੱਖਣਾ। ਬੜਾ ਵਿਵਾਦ ਛਿੜਿਆ ਯਾਰ ਉਸ ਗੱਲ ਤੋਂ, ਬਹੁਤ ਜ਼ਿਆਦਾ ਵਿਵਾਦ ਛਿੜਿਆ ਹਨਾ। ਚਲੋ ਜੀ, ਕਰਦਿਆਂ ਕਰਾਂਦਿਆਂ ਉਹਨਾਂ ਨੇ ਨਾ ਕਹਿੰਦੇ ਕੋਈ ਗੱਲ ਨਹੀਂ, ਟਾਈਮ ਦਿਓ ਥੋੜ੍ਹਾ ਜਿਹਾ, ਵੀ ਹਜੇ ਤੇ ਕਹਿੰਦੇ ਸੱਤ ਅੱਠ ਮਹੀਨੇ ਹੋਏ ਨੇ, ਸਾਲ ਦਾ ਟਾਈਮ ਸੀ ਬਾਬੇ ਕੋਲ, ਤੇ ਚੱਲਣ ਦਿਓ ਅਜੇ ਯਾਰ, ਕੋਈ ਚੱਕਰ ਵਾਲੀ ਗੱਲ ਨਹੀਂ। ਠੀਕ ਹੈ ਜੀ, ਚੱਲਦਾ ਰਿਹਾ, ਪਾਠ ਕਰਨਾ ਕਰਨਾ ਉਹਨੇ ਸਾਰਾ ਕੁਝ ਠੀਕ ਹੈ ਯਾਰ, ਚੱਲੀ ਜਾਂਦਾ ਸੀ। ਥੱਲੇ ਅਸੀਂ ਉੱਤੇ ਗੁਰੂ ਘਰ ਨਵਾਂ ਤਿਆਰ ਹੋਇਆ ਸਾਡੇ ਕਲੋਨੀ ਦਾ ਗੁਰੂ ਘਰ, ਸੋਹਣਾ ਗੁਰੂ ਘਰ ਬਣਾਇਆ, ਥੱਲੇ ਵਧੀਆ ਕਮਰੇ ਬਣਾਏ ਨੇ ਹਨਾ। ਚੱਲ ਅਸੀਂ ਕਦੀ ਯਾਰ ਉਹ ਨਹੀਂ ਕੀਤਾ ਹੈਗਾ। ਚਲੋ ਹੌਲੀ ਹੌਲੀ ਸਾਨੂੰ ਵੀ ਲੱਗਣ ਲੱਗ ਯਾਰ ਬਜ਼ੁਰਗ ਬੰਦਾ ਸਹੀ ਹੋਏਗਾ। ਉਹਦੇ ਦੋ ਮੁੰਡੇ ਹਨ ਤੇ ਦੋ ਹੀ ਕੁੜੀਆਂ ਹਨ, ਇੱਕ ਕੁੜੀ ਵਿਆਹੀ ਸੀ ਤੇ ਡਿਵੋਰਸ ਹੋਇਆ ਸੀ ਉਹਦਾ ਹਨਾ। ਚਲੋ ਜੀ, ਕਰਦਿਆਂ ਕਰਾਂਦਿਆਂ ਹੌਲੀ ਹੌਲੀ ਰੰਗ ਵਿਖਾਉਣ ਲੱਗ ਗਿਆ। ਸਾਲ ਹੋ ਗਿਆ ਨਹੀਂ ਨਿਕਲਿਆ ਹਨਾ, ਕਿਹਾ ਕਲੋਨੀ ਵਾਲਿਆਂ ਨਹੀਂ ਨਿਕਲਿਆ। ਚਲੋ ਕਲੋਨੀ ਵਾਲੇ ਵੀ ਕਹਿੰਦੇ ਬਜ਼ੁਰਗ ਬੰਦਾ ਯਾਰ, ਚੱਲੀ ਜਾਣ ਦੋ, ਕੋਈ ਨਹੀਂ ਯਾਰ, ਠੀਕ ਹੈ ਹੁਣ ਹਨਾ। ਚਲੋ ਜੀ, ਸਾਡੇ ਨਾ ਖੁਦ ਦੀਆਂ ਮੇਰੀਆਂ ਤਿੰਨ ਭਤੀਜੀਆਂ ਨੇ ਹਨਾ, ਮੇਰੇ ਨਾ ਤਾਇਆ ਜੀ ਦਾ ਜਿਹੜਾ ਬੇਟਾ ਉਹਦੀਆਂ ਕੁੜੀਆਂ ਹਨਾ, ਮੇਰੀਆਂ ਭਤੀਜੀਆਂ ਖੁਦ ਦੀਆਂ ਤਿੰਨ ਨੇ। ਸਾਡੇ ਨਾ ਆਲੇ ਦੁਆਲੇ ਆਪਣੇ ਆਪਣੇ ਘਰਾਂ ਦੇ ਵਿੱਚ ਘੱਟੋ ਘੱਟ ਨਾ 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 ਕਰਦਿਆਂ ਵੀਹ ਜਵਾਕ ਨੇ ਹਨਾ, ਜਿੰਨਾਂ ਚੋਂ ਜ਼ਿਆਦਾ ਕੁੜੀਆਂ ਨੇ, ਕਿਉਂ ਤਿੰਨ ਕੁੜੀਆਂ ਤੇ ਮੇਰੇ ਖੁਦ ਦੇ ਭਰਾ ਦੀਆਂ ਨੇ ਹਨਾ।
ਚਲੋ ਜੀ, ਬੱਚੇ ਜਾਂਦੇ ਹੁੰਦੇ ਹਨ, ਬੱਚਿਆਂ ਨੂੰ ਨਾ ਸੰਥਿਆ ਸਿਖਾਉਂਦਾ ਹੁੰਦਾ ਸੀ। ਬੱਚੇ ਜਾਂਦੇ ਹੁੰਦੇ ਹਨ, ਖੇਡਦੇ ਹਨ ਉਹਨਾਂ ਦੇ ਘਰ ਉੱਥੇ ਜਾ ਕੇ ਗੁਰੂ ਘਰ, ਜਿਵੇਂ ਬੱਚੇ ਜਾਂ ਬ ਛੋਟੇ ਬੱਚੇ ਦੇ ਮਨ 'ਚ ਹੁੰਦਾ ਸੇਵਾ ਕਰੀਏ ਹੈ ਨਾ, ਸਾਨੂੰ ਵੀ ਵਾਹ ਵਾਹ ਕਹੇ ਜਾਂ ਉਹ ਕਹੇ ਹੈ ਨਾ, ਬੱਚਿਆਂ ਜਾਣਾ ਕਰਨਾ ਅਤੇ ਉਹਨੇ ਉਹ ਕਰਨਾ ਕਰਨਾ ਨਾਲੇ ਸੰਥਿਆ ਕਰਾਉਣੀ ਕਰਨੀ ਹੈ ਨਾ, ਅਤੇ ਨਾਲੇ ਨਾ ਚਲੋ ਸੇਵਾ ਸੂਵਾ ਕਰਦੇ ਹੁੰਦੇ ਨਿੱਕੇ ਨਿੱਕੇ ਬੱਚੇ। ਸਾਡੇ ਘਰ ਗੁਰੂ ਘਰ ਦੇ ਬਿਲਕੁਲ ਸਾਹਮਣੇ ਆ ਹੈ ਨਾ, ਮੇਰੇ ਤਾਏ ਜੀ ਦਾ ਘਰ ਤਾਂ ਬਿਲਕੁਲ ਸਾਹਮਣੇ ਪੈ ਜਾਂਦਾ, ਸਾਡਾ ਇੱਧਰਲੀ ਸਾਈਡ ਸੜਕ ਵਾਲੇ ਪਾਸੇ, ਜਦੋਂ ਆਪਾਂ ਉੱਤੇ ਚ ਚੜ੍ਹਦੇ ਆ ਨਾ ਕੋਠੇ ਦੇ ਉੱਤੇ ਸਾਹਮਣੇ ਦਿਸਦਾ ਸੀ ਗੁਰੂ ਘਰ। ਚਲੋ ਜੀ, ਕਰਦਿਆਂ ਕਰਾਂਦਿਆਂ ਟਾਈਮ ਲੰਘਦਾ ਗਿਆ ਹੈ ਨਾ। ਆਹ ਹੁਣ ਪਿੱਛੇ ਜਿਹੇ ਦੀ ਖਾਲੇ ਤਿੰਨ ਕੁ ਮਹੀਨੇ ਹੋਏ ਆ, ਤਿੰਨ ਜਾਂ ਚਾਰ ਮਹੀਨੇ, ਵੱਧ ਤੋਂ ਵੱਧ ਪੰਜ ਮਹੀਨੇ ਹੋ ਗਏ ਹੋਣੇ ਆ। ਬਾਬੇ ਦੀ ਨਾ ਇੱਕ ਗੱਲ ਪਤਾ ਲੱਗੀ, ਨਿੱਕੇ ਜਿਹੇ ਜਵਾਕ ਨੇ ਗੱਲ ਕੀਤੀ, ਕੁੜੀ ਨੇ ਹੈ ਨਾ, ਸਾਡੇ ਨਾਲ ਦੇ ਘਰ ਦੇ ਵਿੱਚ ਕਿਰਾਏ 'ਤੇ ਰਹਿੰਦੇ ਹੁੰਦੇ ਸੀ, ਬੜੇ ਵਧੀਆ ਜੀ ਨੇ ਯਾਰ ਹੈ ਨਾ, ਬਹੁਤ ਵਧੀਆ, ਆਪਾਂ ਉੱਦਾਂ ਹੀ ਕਹਿ ਦਈਏ ਹੈ ਨਾ, ਬਹੁਤ ਵਧੀਆ। ਸ਼ੁਰੂ ਤੋਂ ਸਾਡੇ ਨਾਲ ਵਰਤਦੇ ਹੁੰਦੇ, ਇੱਥੇ ਹੀ ਰਹਿੰਦੇ, ਸਾਡੀ ਕਲੋਨੀ ਦੇ ਨਾਲ ਦੀ ਕਲੋਨੀ 'ਚ ਰਹਿੰਦੇ ਹੁੰਦੇ ਸੀ ਅਤੇ ਉਹ ਸਾਡੇ ਘਰ ਨਾਲ ਨਾਲ ਦੇ ਘਰ ਕਿਰਾਏ 'ਤੇ ਰਹਿੰਦੇ ਹੁੰਦੇ। ਉਹਨਾਂ ਦੀ ਗੁੜੀਆ ਸੀ ਛੋਟੀ ਜਿਹੀ, ਗੁੜੀਆ ਸੀ ਉਹਨਾਂ ਦੀ ਛੋਟੀ ਜਿਹੀ, ਕਿੰਨੀ ਕੁ ਉਮਰ ਹੋਣੀ ਆ, ਅੱਠ ਜਾਂ ਦਸ ਸਾਲ ਦੀ ਉਮਰ ਹੋਣੀ ਹੈ। ਸਾਡੇ ਸਾਰੇ ਬੱਚਿਆਂ ਦੀ, ਮੇਰੀ ਵੱਡੀ ਭਤੀਜੀ ਦੀ ਉਮਰ ਵੀ ਮੈਨੂੰ ਲੱਗਦਾ ਗਿਆਰਾਂ ਬਾਰਾਂ ਸਾਲ ਹੁਣ 'ਤੇ ਹੋ ਗਈ ਹੈ, ਠੀਕ ਹੈ। ਚਲੋ ਜੀ, ਉਹਨੇ ਨਾ ਕੁੜੀ ਨੇ ਗੱਲ ਕਹੀ ਆ ਕੇ ਆਪਣੀ ਮਾਤਾ ਨੂੰ, ਡਰਦਿਆਂ ਡਰਦਿਆਂ ਕਹੀ ਨਾ, ਬੱਚੇ ਕਿਉਂ ਕੁੜੀਆਂ ਸਾਰੀਆਂ ਖੇਡਦੇ ਹੁੰਦੇ, ਮੁੰਡੇ ਕੁੜੀਆਂ ਸਾਰੇ ਖੇਡਦੇ ਹੁੰਦੇ ਹਨ। ਅਤੇ ਬਾਬਾ ਨਾ ਉਹਨੇ ਇੰਨੀ ਗੱਲ ਕਹੀ, ਬਾਬਾ ਪਤਾ ਹੀ ਕਰਦਾ ਹੁੰਦਾ ਸੀ, ਮੈਂ ਗੱਲ ਫੇਰ ਦੁਬਾਰਾ ਇੱਥੇ ਰਿਪੀਟ ਕਰਦਾ, ਬਾਬਾ ਨਾ ਅੰਦਰ ਲੈ ਜਾਣਾ ਕੁੜੀਆਂ ਨੂੰ ਹੈ ਨਾ, ਅਤੇ ਸਾਨੂੰ ਵੀ ਕਿਸੇ ਦੇ ਯਾਰ ਮਨ 'ਚ, ਬਜ਼ੁਰਗ ਬੰਦਾ ਹੋਵੇ, ਕਿਸੇ ਦੇ ਮਨ 'ਚ ਥੋੜ੍ਹਾ ਇਹ ਗੱਲ ਹੁੰਦੀ ਹੈ ਯਾਰ ਹੈ ਨਾ ਵੀ ਕੋਈ ਗਲਤ ਕੰਮ ਕਰੇਗਾ ਜਾਂ ਕੁਛ ਕਰੇਗਾ। ਅੰਦਰ ਲੈ ਜਾਣਾ, ਉਹਨਾਂ 'ਤੇ ਛੇੜਖਾਨੀ ਕਰਦਾ ਹੁੰਦਾ ਸੀ ਬੱਚਿਆਂ ਨਾਲ। ਅਸਲੀਅਤ ਗੱਲ ਏ, ਕੋਈ ਉਹ ਨਹੀਂ ਹੈਗਾ ਵੀ ਮੈਂ ਐਲੀਗੇਸ਼ਨ ਲਾਉਣ ਡਿਆ ਬਾਬਿਆਂ ਉੱਤੇ ਜਾਂ ਕੁਛ ਕਰਨ ਡਿਆ, ਵਿਦ ਪ੍ਰੂਫ ਅਸਲੀਅਤ ਗੱਲ ਏ, ਜਿਹੜੀ ਅਸਲੀਅਤ ਗੱਲ ਹੁੰਦੀ ਹੈ ਨਾ। ਮੈਂ ਪਹਿਲਾਂ ਵੀ ਕਿਹਾ, ਸਾਰੇ ਇੱਕੋ ਜਿਹੇ ਨਹੀਂ ਹੁੰਦੇ, ਸੌਆਂ 'ਚ ਕੋਈ ਇੱਕ ਹੁੰਦਾ ਇੱਦਾਂ ਦਾ, ਸਾਰੇ ਇੱਕੋ ਜਿਹੇ ਨਹੀਂ ਹੁੰਦੇ ਹੈਗੇ। ਮੈਂ ਬਹੁਤ ਰਿਸਪੈਕਟ ਕਰਦਾ ਯਾਰ ਹੈ ਨਾ, ਮੈਂ ਵੀ ਇੱਕ ਸਿੱਖ ਪਰਿਵਾਰ, ਸਿੱਖ ਫੈਮਿਲੀ ਦੇ ਵਿੱਚੋਂ ਆ, ਠੀਕ ਹੈ। ਚਲੋ ਜੀ, ਕਰਦਿਆਂ ਕਰਾਂਦਿਆਂ ਨਾ ਉਹ ਕੁੜੀ ਨੇ ਨਾ, ਫਿਰ ਮੈਂ ਉੱਥੋਂ ਗੱਲ ਦੁਬਾਰਾ ਰਿਪੀਟ ਕਰਦਾ, ਕੁੜੀ ਨੇ ਨਾ ਆ ਕੇ ਘਰ ਗੱਲ ਕਹੀ, ਕੁੜੀ ਨੇ ਗੱਲ ਕਹੀ ਘਰ ਆ ਕੇ, ਕਹਿੰਦੇ ਵੀ ਮਾਤਾ ਇੱਦਾਂ ਦਾ ਕਰਕੇ ਨਾ ਬਾਬਾ ਵੀ ਆਹ ਕੰਮ ਕਰਦਾ। ਉਹ ਬਈ ਆ ਮਾਤਾ ਵੀ ਆ ਉਹ ਤੇ ਸਾਡੀ ਭੈਣ ਸੀ ਜਿਹੜੀ, ਕਹਿੰਦੀ ਕੋਈ ਗੱਲ ਨਹੀਂ ਬੇਟਾ, ਵੀ ਤੈਨੂੰ ਉੱਦਾਂ ਲੱਗਿਆ ਹੋਣਾ ਵੀ ਉਹ ਜਾਣ ਕੇ ਵੀ ਉੱਦਾਂ ਚੌੜ ਕਰਦਾ ਹੋਣਾ ਜਾਂ ਹਾਸੇ ਖੇਡ। ਚਲੋ ਜੀ, ਹੌਲੀ ਹੌਲੀ ਨਾ ਬੱਚੇ ਵੀ ਕਹਿਣ ਲੱਗ ਗਏ ਹੈ ਨਾ, ਬੱਚਿਆਂ ਦਾ ਵੀ ਡਰ ਖੁੱਲ੍ਹ ਗਿਆ, ਬੱਚੇ ਵੀ ਕਹਿਣ ਲੱਗ ਗਏ, ਕਹਿੰਦੇ ਗੱਲ ਸਹੀ ਹੈ ਹੈ ਨਾ। ਚਲੋ ਜੀ, ਸਾਡੇ ਘਰ ਦੇ ਤੱਕ ਗੱਲ ਪਹੁੰਚੀ, ਡੈਡੀ ਹੋਰਾਂ ਤੱਕ, ਮਾਤਾ ਹੋਰਾਂ ਤੱਕ, ਚਾਚੇ ਤਾਇਆਂ ਤੱਕ, ਜਿੰਨਾਂ ਤੱਕ ਗੱਲ ਪਹੁੰਚੀ ਹੈ ਨਾ, ਮਤਲਬ ਸਾਡੀ ਕਲੋਨੀ ਵਾਲਿਆਂ ਤੱਕ ਗੱਲ ਪਹੁੰਚੀ ਜੀ। ਚਲੋ ਬਾਬੇ ਨਾਲ ਗੱਲ ਕੀਤੀ ਅਤੇ ਮੁੱਕਰ ਗਿਆ, ਕਹਿੰਦਾ ਨਾ ਜੀ ਕੋਈ ਇੱਦਾਂ ਦਾ ਹੈ ਨਹੀਂ, ਹੈ ਨਹੀਂ ਜੀ। ਉਹਨੇ ਨਾ ਚਲੋ ਗੱਲ ਕੀਤੀ, ਸ਼ਾਮ ਦਾ ਉਹਨੇ ਪਾਠ ਨਾ ਕੀਤਾ, ਮੋਟਰਸਾਈਕਲ ਲੈ ਕੇ ਤੁਰ ਗਿਆ। ਮੋਟਰਸਾਈਕਲ ਲੈ ਕੇ ਤੁਰ ਗਿਆ ਅਤੇ ਉਹਦੀ ਘਰ ਦੀ ਸੀ ਇਕੱਲੀ ਉੱਥੇ ਗੁਰੂ ਘਰ ਦੇ ਵਿੱਚ, ਇਕੱਲੀ ਘਰ ਦੀ ਸੀ। ਚਲੋ ਜੀ, ਪੰਚਾਇਤ ਪੰਚੂਤ ਇਕੱਠੀ ਹੋਈ, ਸਾਡੀ ਕਮੇਟੀ ਦੇ ਮੈਂਬਰ ਸਾਡੇ ਆਪਣੇ ਚਾਚੇ ਤਾਏ ਆ, ਇਕੱਠੇ ਕੁੱਠੇ ਹੋ ਕੇ ਗਏ ਗਏ ਜਾ ਕੇ ਉਹਨਾਂ ਗੱਲਬਾਤ ਕੀਤੀ, ਨਾ ਜੀ ਕਹਿੰਦੇ ਇੱਦਾਂ ਦੀ ਹੈ ਨਹੀਂ। ਫਿਰ ਚਲੋ ਕਰਦਿਆਂ ਕਰਾਂਦਿਆਂ ਬਾਬੇ ਨੂੰ ਸਮਝਾਇਆ, ਮੰਨਣ ਤੇ ਨਾ ਆਵੇ ਹੈ ਨਾ, ਨਾ ਜੀ ਨਾ, ਮੇਰੇ ਵੀ ਜਵਾਕ ਆਪਣੇ ਏਡੇ ਨੇ, ਉਹਦੇ ਨਾਲ ਲਾ ਲਓ ਹਿਸਾਬ ਤੁਸੀਂ, ਮੈਂ ਤੁਹਾਨੂੰ ਦੱਸਿਆ ਚੌਂਤੀ ਪੈਂਤੀ ਸਾਲ ਉਹਦੀ ਕੁੜੀ ਦੀ ਉਮਰ ਹੈ, ਮੁੰਡਾ ਉਹਦਾ ਯੂਰਪ ਦੇ ਵਿੱਚ ਹੈ, ਠੀਕ ਹੈ। ਮੈਂ ਉਹ ਬੰਦੇ ਦਾ ਨੰਬਰ ਵੀ ਕੱਟਤਾ ਜਿੱਦਣ ਮੈਨੂੰ ਇਹ ਗੱਲ ਦਾ ਪਤਾ ਲੱਗੀ, ਯਾਰ ਜੇ ਆਪਾਂ ਕੋਈ ਮਾੜਾ ਕੰਮ ਨਹੀਂ ਕਰਦੇ ਹੈਗੇ ਜੀ। ਤੇ ਮੁੰਡਾ ਨਾ ਉਹਦਾ ਯੂਰਪ ਦੇ ਵਿੱਚ ਹੈ। ਮੈਨੂੰ ਇੱਕ ਵਾਰੀ ਬਾਬੇ ਦਾ ਫੋਨ ਵੀ ਆਇਆ ਸੀ, ਕਹਿੰਦਾ ਸੀ ਇੱਦਾਂ ਦਾ ਕਰਕੇ। ਮੈਂ ਵੀ ਉਦੋਂ ਨਵਾਂ ਨਵਾਂ ਆਇਆ ਸੀ, ਪਰ ਫਿਰ ਵੀ ਯਾਰ ਸਾਡੇ ਵੱਲੋਂ ਮੋਸਟ welcome ਹੀ, ਆਪਾਂ ਹੱਥ ਜੋੜ ਕੇ ਕਹਿੰਦੇ ਹਾਂ ਭਰਾ ਮੇਰੇ ਆ ਜਾ, ਜੇ ਕੰਮ ਹੈਗਾ ਤੇ ਅਲੱਗ, ਕੋਈ ਚੱਕਰ ਵਾਲੀ ਗੱਲ ਨਹੀਂ, ਹੈ ਨਾ। ਤੇ ਕਹਿੰਦਾ ਵੀ ਇੱਦਾਂ ਦਾ ਕਰਕੇ ਤੰਗ ਹੋਣ ਮੈਂ ਬਾਬਾ ਜੀ ਕੋਈ ਚੱਕਰ ਵਾਲੀ ਗੱਲ ਨਹੀਂ, ਮੇਰਾ ਭਰਾ ਹੀ ਭੇਜ ਦਿਓ। ਜਦੋਂ ਦੀ ਮੈਨੂੰ ਆਹ ਗੱਲ ਪਤਾ ਲੱਗੀ ਨਾ, ਤੇ ਮੈਂ ਉਹਦਾ ਯਾਰ ਨੰਬਰ ਹੀ ਕੱਟ ਛੱਡਿਆ, ਮੈਂ ਕਿਹਾ ਛੱਡ। ਚਲੋ ਜੀ, ਗੱਲ ਉੱਥੋਂ ਫੇਰ ਦੁਬਾਰਾ ਸ਼ੁਰੂ ਕਰਦੇ ਹਾਂ। ਪੰਚਾਇਤ ਗਈ ਤੇ ਬਾਬਾ ਆਇਆ ਨਾ ਘਰ ਦੀ ਮੰਨਣ ਤੇ ਨਾ ਆਵੇ ਉਹਦੀ, ਕਹਿੰਦੀ ਨਹੀਂ ਜੀ ਐਵੇਂ ਤੇ ਹੋ ਹੀ ਨਹੀਂ ਸਕਦਾ, ਇੱਦਾਂ ਨਹੀਂ ਕਰ ਸਕਦਾ ਉਹ, ਇੱਦਾਂ ਨਹੀਂ। ਚਲੋ ਜਦੋਂ ਬੱਚਿਆਂ ਨੇ ਕਿਹਾ ਨਾ, ਚਲੋ ਸਾਰੇ ਜਦੋਂ ਇਕੱਠੇ ਹੋਏ ਸਾਰੇ ਹੈ ਨਾ, ਜਿਹੜੀਆਂ ਕਮੇਟੀਆਂ ਬਣਾਈਆਂ ਹੁੰਦੀਆਂ ਨੇ ਸਾਡੀ ਲੇਡੀਜ਼ ਦੀ ਵੀ ਜੈਂਟਸ ਦੀ ਵੀ ਕਮੇਟੀ ਬਣਾਈ ਹੈ, ਕਮੇਟੀ ਦੇ ਮੈਂਬਰ ਇਕੱਠੇ ਹੋਏ ਤੇ ਮੈਂਬਰ ਇਕੱਠੇ ਹੋ ਕੇ ਕਹਿੰਦੇ ਯਾਰ ਥਾਣੇ ਕਹੀਏ, ਕਹਿੰਦੇ ਵੀ ਇੱਦਾਂ ਨਹੀਂ ਆਉਣਾ ਇਹ ਤੇ ਅੱਜ ਇੱਥੇ ਕਰਦਾ, ਕੱਲ੍ਹ ਨੂੰ ਕਿਤੇ ਹੋਰ ਜਾ ਕੇ ਕਰੇਗਾ ਕੁਛ, ਹੈ ਨਾ। ਚਲੋ ਜੀ ਥਾਣੇ ਗਏ, ਥਾਣੇ ਜਾ ਕੇ ਬਾਬਾ ਪੇਸ਼ ਨਾ ਹੋਵੇ, ਬਾਬਾ ਆਪਣੇ ਪਿੰਡ ਤੁਰ ਗਿਆ, ਬਾਬਾ ਪੇਸ਼ ਨਾ ਹੋਵੇ ਜੀ, ਪੇਸ਼ ਨਾ ਹੋਵੇ। ਚਲੋ ਪੰਚਾਇਤ ਪੰਚੂਤ ਬੈਠੀ ਸਮਝਾਇਆ, ਕਹਿੰਦੇ ਵੀ ਕੰਮ ਤੂੰ ਬੜਾ ਗਲਤ ਕੀਤਾ ਵੀ ਜਾ ਕੇ ਪੇਸ਼ ਹੋ, ਹੈ ਨਾ। ਚਲੋ ਜੀ ਵਿੱਚ ਬੰਦੇ ਬੁੰਦੇ ਪੈ ਗਏ, ਪੇਸ਼ ਕੀਤਾ ਜਾ ਕੇ, ਉਹ ਆਪਣੀ ਗਲਤੀ ਦੀ ਮਾਫੀ ਮੰਗ ਗਿਆ, ਕਹਿੰਦਾ ਜੀ ਮੈਂ ਗਲਤੀ ਕਰਤੀ। ਫਿਰ ਸਾਡੀ ਕਲੋਨੀ ਵਾਲਿਆਂ ਨੇ ਇੱਕ ਮਤਾ ਪਾਸ ਕੀਤਾ, ਠੀਕ ਹੈ, ਉਹਦੇ ਪਿੰਡ ਦੇ ਸਰਪੰਚ ਨੂੰ ਇੰਨੀ ਗੱਲ ਕਹੀ ਵੀ ਵੇਖ ਸਰਪੰਚ ਸਾਹਿਬ, ਇਹ ਬੰਦਾ ਜ਼ਰੂਰ ਠੀਕ ਹੈ ਸਾਡੇ ਵੱਲੋਂ ਜਿੱਥੇ ਮਰਜ਼ੀ ਜਾਵੇ ਕੋਈ ਚੱਕਰ ਨਹੀਂ, ਪਰ ਇਹ ਕਿਸੇ ਗੁਰੂ ਘਰ ਦੇ ਵਿੱਚ ਸਾਨੂੰ ਦੱਸਣਾ ਤੇ ਅਸੀਂ ਲੈਂਦੇ ਹਾਂ ਵਾਪਸ, ਕੋਈ ਚੱਕਰ ਵਾਲੀ ਗੱਲ ਨਹੀਂ, ਜਿਹੜੀ ਕੰਪਲੀਟ ਕੀਤੀ ਅਸੀਂ ਵਾਪਸ ਲੈਂਦੇ ਹਾਂ, ਪਰ ਇਹ ਕਿਸੇ ਗੁਰੂ ਘਰ ਦੇ ਵਿੱਚ ਪਾਠ ਨਾ ਕਰੇ, ਨਾ ਸਾਨੂੰ ਦੱਸੇ। ਅੱਜ ਇਹ ਕੰਮ ਕਰਦਾ, ਕੱਲ੍ਹ ਨੂੰ ਕਹਿੰਦਾ ਕਿਤੇ ਹੋਰ ਜਾ ਕੇ ਇਹ ਕੰਮ ਕਰੇਗਾ। ਯਾਰ ਅੱਜ ਤੇ ਇੰਨਾ ਏਡੀ ਹਰਕਤ ਕੀਤੀ ਹੈ, ਹੈ ਨਾ, ਗਲਤ ਹਰਕਤ, ਤੁਸੀਂ ਆਪ ਲਾ ਲਓ ਸਭ ਕਿਹੜੀ ਹੱਦ ਤੱਕ ਗਿਰ ਸਕਦਾ, ਸਿਆਣਾ ਪਿਆਣਾ ਬੰਦਾ, ਹੈ ਨਾ। ਚਲੋ ਜੀ ਕਹਿੰਦੇ ਠੀਕ ਹੈ ਜੀ, ਕੋਈ ਗੱਲ ਨਹੀਂ, ਠੀਕ ਹੈ। ਉਹ ਤੋਂ ਬਾਅਦ 'ਚ ਚਲੋ ਸਮਾਨ ਸਮੂਨ ਆਪਣਾ ਲੈਣ ਆਇਆ, ਜੋ ਕੋਈ ਮਰਜ਼ੀ, ਕੁਛ ਆਪ ਨਹੀਂ ਆਇਆ ਹੈਗਾ, ਬੱਚਿਆਂ ਬੱਚਿਆਂ ਨੂੰ ਭੇਜਿਆ ਉਹਨੇ ਆਪਣਿਆਂ ਨੂੰ, ਠੀਕ ਹੈ। ਯਾਰ ਜਿਹਦੇ ਘਰ ਦੇ ਵਿੱਚ ਦੋ ਕੁੜੀਆਂ ਹੋਣ, ਠੀਕ ਹੈ, ਜਵਾਨ ਕੁੜੀਆਂ ਹੋਣ, ਇੱਕ ਦੀ ਕੁੜੀ ਦੀ ਉਮਰ ਮੈਨੂੰ ਲੱਗਦਾ ਚੌਵੀ ਪੱਚੀ ਸਾਲ ਛੱਬੀ ਸਾਲ ਉਮਰ ਤੇ ਇੱਕ ਦੀ ਚੌਂਤੀ ਸਾਲ ਉਮਰ, ਤੇ ਮੁੰਡੇ ਵੀ ਘੱਟੋ ਘੱਟ ਸਤਾਈ ਸਤਾਈ ਅਠਾਈ ਅਠਾਈ ਸਾਲ ਦੇ ਮੁੰਡੇ ਨੇ, ਠੀਕ ਹੈ। ਬਜ਼ੁਰਗ ਬੰਦਾ, ਸ਼ਰਮ ਨਹੀਂ ਆਈ ਉਹਨੇ ਇਹ ਕੰਮ ਕਰਦਿਆਂ, ਹੈ ਨਾ। ਮੈਂ ਤੁਹਾਨੂੰ ਇਹ ਕਹਾਣੀ ਤਾਂ ਦੱਸੀ ਏ ਵੀ ਮਾੜਾ ਜਿਹਾ ਆਪਣੇ ਜਿਹੜੇ ਨੇੜੇ ਤੇੜੇ ਰਹਿੰਦੇ ਨੇ ਬੱਚੇ, ਜਾਂਦੇ ਨੇ ਗੁਰੂ ਘਰਾਂ ਦੇ ਵਿੱਚ, ਥੋੜ੍ਹਾ ਜਿਹਾ ਜਾਗਰੂਕ ਰਿਹਾ ਕਰੋ ਯਾਰ, ਹੈ ਨਾ। ਬਾਬਿਆਂ ਦੀ ਬੜੀਆਂ ਜਿਹੀਆਂ ਯਾਰ, ਹੁਣ ਵੀ ਪਿੱਛੇ ਜੀ ਬਾਬਿਆਂ ਦੀ ਗੱਲ ਚੱਲੀ ਸੀ, ਹੈ ਨਾ, ਵੀ ਨਿੱਕੇ ਜਿਹੇ ਮੁੰਡੇ ਨਾਲ ਕੀ ਕੰਮ ਕੀਤਾ, ਹੈ ਨਾ, ਠੀਕ ਹੈ। ਉਹ ਤੁਸੀਂ ਸਮਝਦਾਰੀ, ਤੁਸੀਂ ਵੀਡੀਓ ਵੇਖੀ ਹੋਏਗੀ, ਤੁਸੀਂ ਵੇਖ ਲਿਆ ਹੋਏਗਾ। ਇੱਦਾਂ ਦੀਆਂ ਗੱਲਾਂ ਹੁੰਦੀਆਂ ਨੇ ਯਾਰ, ਗੁਰੂ ਘਰਾਂ ਦੇ ਵਿੱਚ ਵਿਸ਼ਵਾਸ ਨਹੀਂ ਕਰ ਸਕਦਾ ਕੋਈ ਕਿਸੇ 'ਤੇ ਯਾਰ, ਠੀਕ ਹੈ। ਪਹਿਲਾਂ ਸਾਡੇ ਬਾਬਾ ਰਹਿੰਦਾ ਸੀ ਗੁਰੂ ਘਰ ਦੇ ਵਿੱਚ, ਠੀਕ ਹੈ। ਮਾਲ ਤੇ ਚਲੋ ਅੱਜ ਕੱਲ੍ਹ ਹਰੇਕ ਕੋਈ ਖਾਂਦਾ ਯਾਰ, ਉਹ ਨੋਰਮਲ ਜਿਹੀ ਗੱਲ ਖਾ ਲਏ ਯਾਰ, ਪਰ ਗੁਰੂ ਘਰ ਦੇ ਆਗੂ ਨੂੰ ਨਹੀਂ ਚਾਹੀਦਾ, ਠੀਕ ਹੈ, ਇਹ ਚੀਜ਼ਾਂ ਨਹੀਂ ਚਾਹੀਦੀਆਂ। ਪਰ ਉਹਦੇ ਕੋਲੋਂ ਸੁਲਫਾ ਤੱਕ ਵੀ ਨਿਕਲਿਆ ਸੀ ਜਦੋਂ ਅਸੀਂ ਕੀਤਾ, ਬਾਬੇ ਨਾਲ ਸਾਡੀ ਬਹਿਸ ਵੀ ਹੋਈ। ਉਹ ਚਾਰ ਪੰਜ ਭਰਾ ਹਨ, ਉਹ ਆਪਣੇ ਆਪ ਨੂੰ ਬੜਾ ਖੱਬੀ ਖਾਨ ਸਮਝਦੇ ਹਨ, ਹੈ ਨਾ। ਬੜਾ ਕਟਾਪਾ ਲਾਇਆ ਕਲੋਨੀਆਂ ਦਾ ਸਾਰਾ ਰਲ ਕੇ ਉਹਨਾਂ ਦਾ। ਉਦੋਂ ਮੈਂ ਇੰਡੀਆ ਹੀ ਸੀ, ਹੈ ਨਾ। ਆਹ ਗੱਲ ਤੇ ਹੁਣ ਦੀ ਗੱਲ ਹੈ ਯਾਰ, ਜ਼ਿਆਦਾ ਕੋਈ ਪੁਰਾਣੀ ਵੀ ਗੱਲ ਕੋਈ ਨਹੀਂ ਹੈਗੀ। ਮੈਂ ਕਿਹਾ ਤੁਹਾਡੇ ਨਾਲ ਸ਼ੇਅਰ ਕਰਦੀ ਵੀ ਆਪਣੇ ਜਿਹੜੇ ਨੇੜੇ ਤੇੜੇ ਰਹਿੰਦੇ ਨੇ ਬੱਚੇ, ਗੁਰੂ ਘਰਾਂ 'ਚ ਜਾਂਦੇ ਨੇ ਯਾਰ, ਵੀ ਯਾਰ ਅੱਜ ਕੱਲ੍ਹ ਕਿਸੇ ਦਾ ਯਕੀਨ ਕੋਈ ਨਹੀਂ, ਆਪਣੀ ਇੱਜ਼ਤ ਆਪਣੇ ਹੱਥ ਹੁੰਦੀ ਆ ਬਾਈ ਹਰੇਕ ਦੀ। ਭਾਵੇਂ ਮੈਂ ਵੀ ਆ, ਮੇਰੀ ਇੱਜ਼ਤ ਮੇਰੇ ਹੱਥ ਆ ਵੀ ਮੈਂ ਕਿੱਥੋਂ ਬੇਇੱਜ਼ਤੀ ਕਰਾਉਣੀ, ਕਿੱਥੋਂ ਨਹੀਂ ਕਰਾਉਣੀ, ਹੈ ਨਾ। ਸੋ ਯਾਰ ਸਾਰੇ ਆਪਣੇ ਬੱਚਿਆਂ ਦਾ ਧਿਆਨ ਰੱਖਿਆ ਕਰੋ। ਮੈਂ ਤਾਂ ਤੁਹਾਨੂੰ ਗੱਲ ਸ਼ੇਅਰ ਕੀਤੀ ਵੀ ਇੱਕ ਯਾਰ ਤੁਹਾਨੂੰ ਵੀ ਪਤਾ ਲੱਗਣਾ ਚਾਹੀਦਾ। ਠੀਕ ਹੈ, ਅਸੀਂ ਯਾਰ ਨਹੀਂ ਸ਼ੋਅ ਕੀਤਾ ਸੀ ਉਦੋਂ, ਨਹੀਂ ਇੰਨਾ ਬੜਾ ਸਾਡੇ ਕੋਲ ਨਿਊਜ਼ ਚੈਨਲ ਵਾਲੇ ਵੀ ਆਏ ਵੀ ਆਹ ਕਰ ਦਿਓ ਕਰ ਦਿਓ। ਮੈਂ ਕਿਹਾ ਨਹੀਂ ਯਾਰ ਠੀਕ ਹੈ ਯਾਰ, ਕੋਈ ਨਹੀਂ, ਜੇ ਉਹਨੇ ਗਲਤੀ ਕੀਤੀ ਮੰਨ ਲਈ, ਬਜ਼ੁਰਗ ਬੰਦਾ ਯਾਰ, ਹੈ ਨਾ, ਠੀਕ ਹੈ, ਕੀ ਯਾਰ ਉਹ ਆਪਣੇ ਬੱਚਿਆਂ ਨੂੰ ਹੁਣ ਮੂੰਹ ਵਿਖਾਉਂਦਾ ਹੋਏਗਾ। ਨਿਆਣੀਆਂ ਨਿਆਣੀਆਂ ਕੁੜੀਆਂ, ਅੱਠ ਅੱਠ ਦਸ ਦਸ ਸਾਲ ਕੀ ਉਮਰ ਹੁੰਦੀ ਹੈ ਯਾਰ। ਸਾਨੂੰ ਅੱਠ ਅੱਠ ਦਸ ਦਸ ਸਾਲ ਦੀ ਉਮਰ ਦੇ ਵਿੱਚ ਆਪਣੇ ਆਪ ਦਾ ਨਹੀਂ ਸੀ ਪਤਾ ਹੁੰਦਾ, ਹੈ ਨਾ। ਅਸੀਂ ਸਿਰਫ ਘਰਦਿਆਂ 'ਤੇ ਡਿਪੈਂਡ ਰਹਿੰਦੇ। ਚਲੋ ਅੱਜ ਦੇ ਬੱਚਿਆਂ ਦਾ ਯਾਰ ਸਮਾਂ ਹੋਰ ਚੱਲਣ ਡਿਆ, ਅੱਜ ਦੇ ਬੱਚਿਆਂ ਦਾ ਥੋੜ੍ਹਾ ਜਿਹਾ ਹੋਰ ਸਿਸਟਮ ਹੈ। ਬਾਕੀ ਯਾਰ ਆਪਣੇ ਬੱਚਿਆਂ 'ਤੇ ਧਿਆਨ ਰੱਖਿਆ ਕਰੋ ਮੇਰਾ ਭਰਾ, ਠੀਕ ਹੈ। ਠੀਕ ਹੈ ਯਾਰ, ਉਹ ਵੀਡੀਓ ਵੇਖ ਕੇ ਵੀ ਇੱਕ ਖੁਸ਼ੀ ਹੋਈ, ਹੈ ਨਾ। ਮੈਂ ਤੁਹਾਡੇ ਨਾਲ ਤਾਂ ਸ਼ੇਅਰ ਕੀਤੀ, ਉਹ ਵੀਡੀਓ ਵੇਖੀ ਮੈਂ ਯਾਰ, ਹੈ ਨਾ, ਵੀ ਕਿੱਡਾ ਲਾ ਲਓ ਹਿਸਾਬ ਸੋਹਣਾ ਘਰ ਬਣਾ ਕੇ ਦਿੱਤਾ ਉਹਨਾਂ ਗੁਰੂ ਘਰ ਦੇ ਆਗੂ ਨੂੰ, ਹੈ ਨਾ। ਅਤੇ ਇੱਕ ਸਾਡੇ ਗੁਰੂ ਘਰ ਵਾਲਾ ਆਗੂ ਸੀ, ਆਹ ਕੰਮ ਕਰਦਾ ਪਿਆ ਨਾ, ਬਜ਼ੁਰਗ ਬੰਦਾ, ਮਾੜੀ ਮੋਟੀ ਸ਼ਰਮ ਚਾਹੀਦੀ ਯਾਰ, ਠੀਕ ਹੈ। ਸੋ ਯਾਰ ਆਪਣੇ ਬੱਚਿਆਂ ਨੂੰ ਕੇਅਰਫੁਲੀ ਰੱਖਿਆ ਕਰੋ, ਠੀਕ ਹੈ, ਕੇਅਰ ਕਰਿਆ ਕਰੋ ਉਹਨਾਂ ਦੀ ਯਾਰ, ਕਿੱਥੇ ਆਉਂਦੇ ਜਾਂਦੇ ਆ ਜਵਾਕ, ਹੈ ਨਾ, ਭਾਵੇਂ ਕੁੜੀਆਂ ਮੁੰਡੇ ਆ, ਹੈ ਨਾ, ਵੀ ਯਾਰ ਇਹ ਚੀਜ਼ ਦਾ ਧਿਆਨ ਰੱਖਿਆ ਕਰੋ। ਸੋ ਮਿਲਦੇ ਹਾਂ ਕਿਸੇ ਨਵੀਂ ਵੀਡੀਓ ਦੇ ਵਿੱਚ। ਸਤਿ ਸ਼੍ਰੀ ਅਕਾਲ ਸਾਰੇ ਮੇਰੇ ਭੈਣਾਂ ਤੇ ਭਰਾਵਾਂ ਨੂੰ, ਠੀਕ ਹੈ ਜੀ। ਕਮੈਂਟ ਕਰਕੇ ਜ਼ਰੂਰ ਦੱਸਿਓ ਵੀਡੀਓ ਕਿੱਦਾਂ ਦੀ ਲੱਗੀ, ਠੀਕ।